ਸਰ, ਤੁਸੀਂ ਕੁਰਾਲੀ ਥਾਣੇ ਦਾ ਚਾਰਜ ਸੰਭਾਲਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਡੇ ਤੁਸੀਂ ਬੁਲਾਉਣ ਤੇ ਇੱਥੇ ਹਾਜ਼ਰ ਆਏ ਹੋ। ਅ, ਮੈਂ ਕੁਰਾਲੀ ਸਿਟੀ ਦੇ ਵਿੱਚ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਐਜ਼ ਐਸ ਐਚ ਓ ਇੱਥੇ ਸੇਵਾ ਨਿਭਾਈ ਹੈਗੀ ਹੈ। ਮੈਂ ਇੱਕ ਤਾਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਕ ਅ, ਸਾਡੀ ਵੱਧ ਤੋਂ ਵੱਧ ਮਦਦ ਕਰਨ, ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਹੁੰਦਾ ਹੈ ਜਾਂ ਕੁਛ ਹੁੰਦਾ, ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਣ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਹੋਰ ਇਨਫੋਰਮੇਸ਼ਨ ਵੀ ਮਿਲਦੀ ਹੈਗੀ ਹੈ ਜਿਹਦਾ ਸੰਬੰਧ ਕਿਸੇ ਵੀ ਤਰੀਕੇ ਨਾਲ ਪੁਲਿਸ ਨਾਲ ਹੈਗਾ, ਤਾਂ ਉਹਦੀ ਇਨਫੋਰਮੇਸ਼ਨ ਸਾਡੇ ਨਾਲ ਜ਼ਰੂਰ ਸ਼ੇਅਰ ਕਰਨ। ਤੇ ਅਸੀਂ ਮੈਂ ਆਪਣੇ ਵੱਲੋਂ, ਅ, ਆਪਣੀ ਟੀਮ ਵੱਲੋਂ ਅ, ਇਹ ਤੁਹਾਨੂੰ ਭਰੋਸਾ ਦਵਾਨਾ ਕਿ ਅਸੀਂ ਕ੍ਰਾਈਮ ਦੇ ਬਿਲਕੁਲ ਖਿਲਾਫ ਹਾਂ, ਕ੍ਰਿਮੀਨਲ ਲੋਕਾਂ ਦਾ ਦੇ- ਕਿਸੇ ਦਾ ਵੀ ਸਾਥ ਨਹੀਂ ਦੇਵਾਂਗੇ ਤੇ ਆਮ ਲੋਕਾਂ ਨੂੰ ਅ, ਜਿਹੜਾ ਵੀ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕ੍ਰਾਈਮ ਹੁੰਦਾ ਜਾਂ ਕੁਝ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ ਜਾਂ ਸੋਸ਼ਲ ਤਰੀਕੇ ਨਾਲ ਅਸੀਂ ਕਿਸੇ ਚੀਜ਼ ਦਾ ਅ, ਹੱਲ ਕਰ ਸਕਦੇ ਹਾਂ, ਉਹ ਅਸੀਂ ਜਲਦ ਤੋਂ ਜਲਦ ਕਰਾਵਾਂਗੇ ਤਾਂ ਜੋ ਆਮ ਲੋਕਾਂ ਨੂੰ ਅ, ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਾ ਆਵੇ ਅ, ਸਾਡੇ ਪੁਲਿਸ ਥਾਣੇ ਦੇ ਵਿੱਚ ਜਾਂ ਉਹਨਾਂ ਦੇ ਜਿਹੜੇ ਜਿੱਥੇ ਵੀ ਏਰੀਆ ਦੇ ਵਿੱਚ ਰਹਿ ਰਹੇ ਨੇ ਉੱਥੇ ਕਿਸੇ ਤਰ੍ਹਾਂ।
ਅ, ਪਿਛਲੇ ਕੁਝ ਦਿ- ਕੁਝ ਦਿਨਾਂ ਤੋਂ ਲਗਾਤਾਰ ਕੁਰਾਲੀ ਦੇ ਨੇੜੇ ਤੇੜੇ ਇਲਾਕਿਆਂ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਉਸ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ?
ਉਹਦੇ ਤੇ ਅਸੀਂ ਮੇਰੇ ਵੀ ਧਿਆਨ 'ਚ ਇਹ ਹੈਗੀ ਹੈ, ਮੇਰੇ ਹੁੰਦੇ ਹੋਏ ਵੀ ਇੱਕ ਸਨੈਚਿੰਗ ਹੋਈ ਹੈਗੀ ਹੈ, ਉਸ ਤੋਂ ਪਹਿਲਾਂ ਵੀ ਸੀਗੀਆਂ। ਅਸੀਂ ਸਾਰਿਆਂ ਨੂੰ ਉਹਨਾਂ ਨੂੰ ਮਰਜ ਕਰਕੇ ਉਹਨਾਂ ਦੇ ਸੀਸੀਟੀਵੀ ਕੈਮਰੇ ਅ, ਫਰੋਲ ਰਹੇ ਹਾਂ ਤੇ ਆਪਣੇ ਜਿਹੜੇ ਸੋਰਸਸ ਨੇ ਸਾਡੇ, ਉਹਨਾਂ ਨਾਲ ਵੀ ਫੋਟੋ ਸ਼ੇਅਰ ਕਰ ਰਹੇ ਹਾਂ ਤੇ ਆਮ ਪਬਲਿਕ ਨੂੰ ਮੈਂ ਅਪੀਲ ਕਰਦਾ, ਕਿਸੇ ਤਰ੍ਹਾਂ ਦੀ ਕਿਸੇ ਕੋਲ ਇਨਫੋਰਮੇਸ਼ਨ ਹੈ ਉਹ ਸਾਨੂੰ ਅ, ਦੇਣ। ਅਸੀਂ ਜਲਦ ਤੋਂ ਜਲਦ ਇਹਦੇ ਵਿੱਚ ਤੁਹਾਨੂੰ ਕੋਈ ਵਧੀਆ ਰਿਜ਼ਲਟ ਦੇਵਾਂਗੇ, ਉਹਨਾਂ ਨੂੰ ਜਿਹੜੇ ਸਨੈਚਰਸ ਨੂੰ ਫੜ ਕੇ ਅ, ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ।
ਸਰ, ਸੀਸੀਟੀਵੀ ਦੀ ਗੱਲ ਕੀਤੀ ਹੈ, ਕਿਆ ਜਿਹੜੇ ਸ਼ਹਿਰ ਦੇ ਵਿੱਚ ਸੀਸੀਟੀਵੀ ਲੱਗੇ ਹੋਏ ਆ ਉਹ ਵਰਕਿੰਗ 'ਚ ਹੈ? ਕਿਉਂਕਿ ਪਿਛਲੇ ਕੇਸਾਂ ਦੇ ਵਿੱਚ ਦੇਖਣ 'ਚ ਆਇਆ ਹੈ ਕਿ ਜਦੋਂ ਕਿਸੇ ਨੂੰ ਫੜਨ ਦੀ ਗੱਲ ਕੀਤੀ ਜਾਂਦੀ ਸੀ ਤਾਂ ਜ਼ਿਆਦਾਤਰ ਸੀਸੀਟੀਵੀ ਹੈ ਜਿਹੜੇ ਮੌਕੇ ਤੇ ਬੰਦ ਪਾਏ।
ਜੀ। ਅਸੀਂ ਹੁਣ ਵੀ ਸੀਸੀਟੀਵੀ ਦੇ ਥਰੂ ਹੀ ਵੈਸੇ ਸਾਰਾ ਚੈੱਕ ਕਰ ਰਹੇ ਹਾਂ। ਇੱਕ ਅ, ਸਰਕਾਰ ਵੱਲੋਂ ਵੀ ਉਰੇ ਅ, ਜਾਂ ਜਿਹੜੇ ਆਪਣੇ ਲੋਕਲ ਕਮੇਟੀ ਵੱਲੋਂ ਇੱਕ ਕੈਮਰੇਜ਼ ਲਗਾਏ ਗਏ ਨੇ, ਉਹਨਾਂ ਦੇ ਵਿੱਚ ਉਹਨਾਂ ਚੋਂ ਕੁਛ ਅਜੇ ਚਾਲੂ ਹਾਲਤ 'ਚ ਹੈਗੇ ਨੇ। ਉਸ ਸੰਬੰਧੀ ਮੇਰੀ ਇਹ ਗੱਲ ਵੀ ਹੋਈ ਹੈ ਤੇ ਉਸ ਹਿਸਾਬ ਨਾਲ ਉਹ ਵੀ ਜਲਦ ਤੋਂ ਜਲਦ ਸਾਰੇ ਚਾਲੂ ਹੋ ਜਾਣਗੇ ਤੇ ਅਸੀਂ ਜਿਸ ਨਾਲ ਸਾਨੂੰ ਭਵਿੱਖ ਦੇ ਵਿੱਚ ਬੜਾ ਫਾਇਦਾ ਮਿਲੂਗਾ ਇਹ ਚੋਰੀਆਂ ਨੂੰ ਟਰੇਸ ਕਰਨ ਵਾਸਤੇ ਜਾਂ ਕਿਸੇ ਵੀ ਹੋਰ ਤਰ੍ਹਾਂ ਦੇ ਕ੍ਰਾਈਮ ਨੂੰ ਟਰੇਸ ਕਰਨ ਵਾਸਤੇ।
ਇੱਕ ਦੇਖਣ ਦੇ ਵਿੱਚ ਆਇਆ, ਜਦੋਂ ਛੁੱਟੀ ਹੁੰਦੀ ਹੈ ਸਕੂਲਾਂ ਨੂੰ, ਖਾਸ ਕਰਕੇ ਗਰਲ ਸਕੂਲ ਦੀ ਗੱਲ ਕਰ ਲਈਏ, ਖਾਲਸਾ ਸਕੂਲ ਦੀ ਗੱਲ ਕਰ ਲਈਏ, ਜਿਹੜੇ ਆ- ਆਲੇ ਦੁਆਲੇ ਪਿੰਡਾਂ ਦੇ ਹੁੱਲੜਬਾਜ਼ ਨੇ, ਸ਼ਰਾਰਤੀ ਅਨਸਰ ਨੇ, ਉਹ ਕਾਫੀ ਗਿਣਤੀ ਦੇ ਵਿੱਚ ਸ਼ਹਿਰ ਦੇ ਵਿੱਚ ਆ ਜਾਂਦੇ ਆ ਤੇ ਆਉਂਦੇ ਜਾਂਦੇ ਹੋਏ ਬੁਲਟਾਂ ਦੇ ਪਟਾਕੇ ਮਾਰਨੇ ਜਾਂ ਫਿਰ ਬੈਡ ਕਮੈਂਟਸ ਵਗੈਰਾ ਕਰਨੇ ਲੜਕੀਆਂ ਨੂੰ, ਇਹ ਕਾਫੀ ਕੁਝ ਦੇਖਣ ਨੂੰ ਆਇਆ ਤੇ ਲੜਕੀ ਸ਼ਿਕਾਇਤ ਵੀ ਕਰਦੀ ਹੈ ਇਸ ਚੀਜ਼ ਉਹਨਾਂ ਨੂੰ ਕਿਵੇਂ ਨਜਿੱਠਿਆ ਜਾਵੇ?
ਜੀ। ਜੀ ਜੀ। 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 ਇਹ ਉਹਦੇ ਸੰਬੰਧ 'ਚ ਅਸੀਂ ਆਲਰੇਡੀ ਇਹ ਅ, ਮੁਹਿੰਮ ਸ਼ੁਰੂ ਕਰ ਦਿੱਤੀ ਹੈ ਅਤੇ ਟ੍ਰੈਫਿਕ ਇੰਚਾਰਜ ਨੇ ਸਬ ਇੰਸਪੈਕਟਰ ਜਗਤ ਜੀ, ਮੇਰੀ ਉਹਨਾਂ ਨਾਲ ਵੀ ਮੀਟਿੰਗ ਹੋ ਗਈ ਹੈ ਅਸੀਂ ਕੱਲ੍ਹ ਵੀ ਇੱਥੇ ਦੋ ਟੀਮਾਂ ਬਣਾ ਕੇ ਵੱਖਰੇ ਵੱਖਰੇ ਸ਼ਹਿਰ ਦੇ ਪੁਆਇੰਟਾਂ 'ਤੇ ਨਾਕੇ ਲਗਾਏ ਸੀ। ਉਹਦੇ 'ਚ ਅਸੀਂ ਤਿੰਨ ਮੋਟਰਸਾਈਕਲ ਇੰਪਾਊਂਡ ਕੀਤੇ ਨੇ ਅਤੇ ਪੰਜ ਸੱਤ ਹੋਰ ਵੀ ਚਲਾਨ ਕੀਤੇ ਨੇ। ਅਸੀਂ ਹੁਣ ਇਹਨੂੰ ਮੁਹਿੰਮ ਨੂੰ ਨਿਰੰਤਰ ਤੌਰ 'ਤੇ ਜਾਰੀ ਰੱਖਾਂਗੇ ਅਤੇ ਤਾਂ ਜੋ ਜਿਹੜੇ ਵੀ ਇਹ ਮਤਲਬ ਜਿਹੜੇ ਕਾਨੂੰਨ ਤੋਂ ਖਿਲਾਫ ਜਾਂ ਕਾਨੂੰਨ ਤੋਂ ਬਾਹਰ ਨਿਕਲ ਕੇ ਕੋਈ ਇਹੋ ਜਿਹਾ ਕਾਰਜ ਕਰਦੇ ਨੇ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਪਟਾਕੇ ਵਜਾਉਂਦੇ ਆ ਜਾਂ ਬੈਡ ਕਮੈਂਟ ਕਰਦੇ ਆ ਜਾਂ ਹੁੱਲੜਬਾਜ਼ੀ ਕਰਦੇ ਨੇ ਜਾਂ ਵਿਦਆਊਟ ਨੰਬਰ ਪਲੇਟ ਸ਼ਹਿਰ ਦੇ ਵਿੱਚ ਘੁੰਮਦੇ ਨੇ, ਅਸੀਂ ਉਹਨਾਂ ਨੂੰ ਸਾਰਿਆਂ 'ਤੇ ਸਖਤ ਤੋਂ ਸਖਤ ਬਣਦੀ ਕਾਨੂੰਨੀ ਕਾਰਵਾਈ ਅਮਲ
ਸਰ, ਰਾਤ ਰਾਤ ਨੂੰ ਗਸ਼ਤ ਨੂੰ ਲੈ ਕੇ ਕਿਸ ਤਰ੍ਹਾਂ ਦੀ ਯੋਜਨਾ?
ਨਹੀਂ, ਅਸੀਂ ਰੋਜ਼ਾਨਾ ਵੈਸੇ ਗਸ਼ਤ ਸਾਡੀ ਟੀਮ ਵੱਲੋਂ ਚੱਲ ਰਹੀ ਹੈਗੀ ਹੈ ਅਤੇ ਇਹਦੇ ਸੰਬੰਧ 'ਚ ਅਸੀਂ ਹੋਰ ਵੀ ਇਹਨੂੰ ਗਸ਼ਤ ਨੂੰ ਵਧੀਆ ਤਰੀਕੇ ਨਾਲ ਜਾਰੀ ਕਰਾਵਾਂਗੇ। ਤੇ ਦੋ, ਇੱਕ ਸਰਕਾਰੀ ਗੱਡੀ ਅਤੇ ਇੱਕ ਸਰਕਾਰੀ ਮੋਟਰਸਾਈਕਲ ਸਾਡੇ ਕੋਲ ਹੈ। ਇਹ ਟਰਾਈ ਕਰਾਂਗੇ ਵੀ ਦੋਨੋਂ ਵਹੀਕਲ ਸਾਡੇ ਬਾਹਰ ਰਹਿਣ ਏਰੀਏ ਦੇ ਵਿੱਚ, ਤਾਂ ਜੋ ਕਿਸੇ ਨੂੰ ਰਾਤ ਵੇਲੇ ਕੋਈ ਚੋਰੀ ਵਗੈਰਾ ਜਾਂ ਕਿਸੇ ਨੂੰ ਕੋਈ ਦਿੱਕਤ ਪੇਸ਼ ਨਾ ਆਵੇ।
ਸਰ, ਰੁਜ਼ਗਾਰ ਦੀ ਭਾਲ ਦੇ ਵਿੱਚ ਕਾਫੀ ਜਿਹੜੇ ਪ੍ਰਵਾਸੀ ਭਰਾ ਉਹ ਸ਼ਹਿਰ ਦੇ ਵਿੱਚ ਆਏ ਹੋਏ ਆ, ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਕਿਰਾਏ ਦੇ ਮਕਾਨਾਂ ਦੇ ਉੱਤੇ ਜਿਹੜੇ ਰੱਖੇ ਹੋਏ। ਸੋ ਵੈਰੀਫਿਕੇਸ਼ਨ ਨੂੰ ਲੈ ਕੇ ਲਗਾਤਾਰ ਤੁਹਾਡੇ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾਂਦੀ ਹੈ, ਪਰ ਉਹਨਾਂ ਜਿਹੜਾ ਰਿਸਪਾਂਸ ਨਹੀਂ ਮਿਲ ਪਾ ਰਿਹਾ।
ਜੀ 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 ਮੈਂ ਤੁਹਾਡੇ ਜਰੀਏ ਇੱਕ ਇਹ ਵੀ ਅਪੀਲ ਕਰਦਾ ਹੈਗਾ ਕਿ ਕਿਸੇ ਕੋਲ ਵੀ ਜਿਹਦੇ ਨੇ ਵੀ ਕਿਰਾਏ 'ਤੇ ਕੋਈ ਪ੍ਰਵਾਸੀ ਰੱਖਿਆ ਹੋਇਆ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ, ਤੁਸੀਂ ਭਾਵੇਂ ਛੋਟੇ ਤੁਹਾਡੇ ਰੂਮਸ ਨੇ ਜਾਂ ਪ੍ਰੋਪਰ ਕੋਠੀ ਹੈ, ਜਿਵੇਂ ਤਰ੍ਹਾਂ ਦਾ ਵੀ ਹੈਗਾ, ਉਹਨਾਂ ਦੇ ਵੈਰੀਫਿਕੇਸ਼ਨ ਜ਼ਰੂਰ ਕਰਾਓ। ਜਿਹੜੇ ਸਾਂਝ ਕੇਂਦਰ ਦੇ ਵਿੱਚੋਂ ਟੈਨੈਂਟ ਵੈਰੀਫਿਕੇਸ਼ਨ ਫਾਰਮ ਮਿਲਦਾ ਹੈ, ਜੇ ਤੁਸੀਂ ਨੌਕਰ ਰੱਖਿਆ ਹੋਇਆ ਉਹਦੀ ਵੀ ਵੈਰੀਫਿਕੇਸ਼ਨ ਜ਼ਰੂਰ ਕਰਾਓ। ਵੈਰੀਫਿਕੇਸ਼ਨ ਨਾਲ ਘੱਟੋ ਘੱਟ ਇਹ ਪਤਾ ਲੱਗ ਜਾਂਦਾ ਹੈ ਕਿ ਬੰਦੇ ਦਾ ਪਿਛਲਾ ਕ੍ਰਿਮੀਨਲ ਰਿਕਾਰਡ ਕੀ ਹੈ। ਉਹ ਉੱਥੋਂ ਉਹਨੂੰ ਤੁਸੀਂ ਸਿੱਧੇ ਤੌਰ 'ਤੇ ਵੀ ਉਹਨੂੰ ਭੇਜ ਸਕਦੇ ਆ ਫਾਰਮ ਨੂੰ ਤਿਆਰ ਕਰਕੇ, ਜਿਸ ਏਰੀਏ ਦੇ ਰਹਿਣ ਵਾਲੇ ਆ ਉਹ ਪੁਲਿਸ ਵੱਲੋਂ ਡਾਕ ਦੇ ਥਰੂ ਆ ਜਾਂਦਾ, ਜਾਂ ਪੁਲਿਸ ਦਾ ਇੱਕ ਜਿਹੜਾ ਸਾਂਝ ਕੇਂਦਰ ਹੈਗੇ ਨੇ ਉਹਨਾਂ ਦੇ ਵਿੱਚ ਵੀ ਤੁਸੀਂ ਉਹ ਭਰ ਕੇ ਦੇ ਸਕਦੇ ਆ, ਤਾਂ ਉਹਨਾਂ ਦੀ ਡਿਊਟੀ ਬਣ ਜਾਂਦੀ ਹੈ, ਉੱਥੇ ਉਹ ਵੈਰੀਫਿਕੇਸ਼ਨ ਲਈ ਭੇਜ ਦਿੰਦੇ ਆ ਅਤੇ ਸਾਨੂੰ ਉਹਦੀ ਇਨਫੋਰਮੇਸ਼ਨ ਪਤਾ ਲੱਗ ਜਾਂਦੀ ਹੈ ਅਤੇ ਬੰਦੇ ਦੇ ਡਾਕੂਮੈਂਟ ਵੀ ਤੁਹਾਡੇ ਕੋਲ ਆ ਜਾਂਦੇ ਆ। ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਕ੍ਰਾਈਮ ਕਰੇ, ਕੁਛ ਕਰੇ, ਤਾਂ ਅਸੀਂ ਉਹਦੇ ਖਿਲਾਫ ਕਾਰਵਾਈ ਕਰਨੀ ਸਾਨੂੰ ਵੀ ਆਸਾਨ ਹੋ ਜਾਂਦੀ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਵੱਡੇ ਪੱਧਰ ਤੇ ਜਿਹੜੇ ਮੁਕੱਦਮੇ ਦਰਜ ਕੀਤੇ ਗਏ। ਆਮ ਤੌਰ ਤੇ ਕੀ ਹੁੰਦਾ ਕਿ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਸਾਡੇ ਮੁਹੱਲੇ ਜਾਂ ਗਲੀ ਦੇ ਵਿੱਚ ਇੱਥੇ ਨਸ਼ਾ ਵਿਕਦਾ ਹੈ, ਪਰ ਉਹ ਡਰਦੇ ਨਹੀਂ ਦੱਸਦੇ ਵੀ ਕਿਤੇ ਸਾਡਾ ਨਾਮ ਆ ਗਿਆ ਜਾਂ ਸਾਡਾ ਨਾਮ ਲੀਕ ਹੋ ਗਿਆ, ਕੱਲ੍ਹ ਨੂੰ ਇਹ ਸਾਨੂੰ ਪਰੇਸ਼ਾਨ ਕਰਨਗੇ।
ਹੂੰ ਹੂੰ
ਅਜਿਹੇ ਲੋਕਾਂ ਨੂੰ ਤੁਸੀਂ ਤੁਸੀਂ ਕਿਵੇਂ ਭਰੋਸਾ ਦਿਓਗੇ ਕਿ ਤੁਸੀਂ ਸਾਨੂੰ ਆਪਣਾ ਇਹਨਾਂ ਬਾਰੇ ਦੱਸੋ, ਤੁਹਾਡੀ ਜਿਹੜੀ ਪਹਿਚਾਣ ਆ ਉਹ ਗੁਪਤ ਰੱਖੀ ਜਾਊ?
ਜੀ, ਵੈਸੇ ਤਾਂ ਦੇਖੋ ਸਰਕਾਰ ਵੱਲੋਂ ਇਹਨੂੰ ਇਸ ਮੁਹਿੰਮ ਨੂੰ ਚਲਾਏ ਨੂੰ ਕਾਫੀ ਸਮਾਂ ਹੋ ਗਿਆ। ਉਹਦੇ 'ਚ ਪੁਲਿਸ ਨੂੰ, ਸਰਕਾਰ ਨੂੰ ਅਤੇ ਆਮ ਜਿਹੜੇ ਲੋਕ ਇਸ ਸੰਬੰਧੀ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈਗੀ।
ਤੇ ਇਹਦੇ 'ਚ ਕਾਮਯਾਬੀ ਦਾ ਕਾਰਨ ਕੀ ਹੈ ਕਿ ਜੇਕਰ ਅਸੀਂ ਲੋਕਾਂ ਦੇ ਨਾਮ ਨਹੀਂ ਬਾਹਰ ਡਿਸਕਲੋਜ਼ ਕੀਤੇ, ਇਸੇ ਕਰਕੇ ਲੋਕ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ। ਜਿਵੇਂ ਆ ਵੀ ਡੀ ਸੀ ਮੀਟਿੰਗਸ ਹੁੰਦੀਆਂ ਸਾਡੀਆਂ, ਜਾਂ ਜਿਹੜੀ ਇੱਕ ਸਪੈਸ਼ਲ ਨਸ਼ਿਆਂ ਵਿਰੁੱਧ ਇੱਕ ਜਿਹੜਾ ਆਪਾਂ ਹੈਲਪਲਾਈਨ ਜਾਰੀ ਕਰੀ ਹੋਈ ਹੈ, ਉਹਦੇ ਉੱਪਰ ਲੋਕ ਕੋਈ ਵੀ ਜਿਹੜਾ ਇਨਫੋਰਮੇਸ਼ਨ ਦਿੰਦਾ, ਉਹਦਾ ਬਿਲਕੁਲ ਵੀ ਨਾਮ ਉਜਾਗਰ ਨਹੀਂ ਕੀਤਾ ਜਾਂਦਾ। ਇੱਥੇ ਤੱਕ ਕਿ ਪੁਲਿਸ ਸਟੇਸ਼ਨ 'ਚ ਵੀ ਉਹਨਾਂ ਦਾ ਨਾਂ ਨਹੀਂ ਪਤਾ ਲੱਗਦਾ, ਸਿਰਫ ਉਸ ਬੰਦੇ ਬਾਰੇ ਜਾਣਕਾਰੀ ਹੁੰਦੀ ਹੈ ਜਿਹਦੇ ਬਾਰੇ ਉਹ ਜਾਣਕਾਰੀ ਦੇ ਰਹੇ ਨੇ। ਅਸੀਂ ਉਹਨੂੰ ਵੈਰੀਫਾਈ ਕਰਕੇ ਜੇਕਰ ਉਹ ਨਸ਼ਾ ਵੇਚਦਾ ਤਾਂ ਉਹ ਤੋਂ ਰਿਕਵਰੀ ਕਰਕੇ ਐਫ ਆਈ ਆਰ ਰਜਿਸਟਰ ਕਰਦੇ ਹਾਂ। ਜੇ ਉਹ ਪੀਂਦਾ ਹੈਗਾ ਤਾਂ ਉਹਨੂੰ ਟੈਸਟ ਕਰਾ ਕੇ ਜੋ ਉਹਦੇ ਤੇ ਬਣਦੀ ਕਾਰਵਾਈ ਹੈਗੀ ਹੈ ਜਾਂ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਉਣਾ, ਉਸ ਤਰੀਕੇ ਨਾਲ ਕਾਰਵਾਈ ਕਰਦੇ। ਮੈਂ ਅਪੀਲ ਵੀ ਕਰਦਾ ਕਿ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓਗੇ, ਤੁਹਾਡਾ ਬਿਲਕੁਲ ਨਾਮ ਗੁਪਤ ਰੱਖਿਆ ਜਾਊਗਾ, ਕਿਸੇ ਦਾ ਵੀ ਨਾਮ ਉਜਾਗਰ ਨਹੀਂ ਕੀਤਾ ਜਾਊਗਾ।
ਠੀਕ ਹੈ।